ਕਿ ਤੁਸੀਂ ਦਾਨ ਪੁੰਨ ਕਰ ਰਹੇ ਹੋ ਕਿ ਠੱਗੀਆਂ ਮਾਰ ਰਹੇ ਹੋ, ਕਿ ਬਾਕੀ ਏਜੰਟਸ ਦੀ ਤਰ੍ਹਾਂ ਤੁਸੀਂ ਵੀ 25 25 30 30 ਲੱਖ ਰੁਪਇਆ ਲੈ ਕੇ ਬਾਅਦ ਚ ਬੋਲ ਦੋਗੇ ਕਿ ਅਪਰੂਵਲ ਨਹੀਂ ਹੋਇਆ?
ਬੇਨਤੀ ਕਰਨਾ ਚਾਹੁੰਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਏਜੰਟ ਇੱਥੇ ਵੀ ਬਹਿ ਕੇ 20 20 25 25 ਲੱਖ ਰੁਪਇਆ ਲੈ ਰਹੇ, ਕਿ ਉਹ ਠੱਗੀਆਂ ਮਾਰ ਰਹੇ ਹੈ?
ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਠੱਗੀਆਂ ਮਾਰ ਰਹੇ ਨੇ। ਯੂਐਸ ਗਵਰਨਮੈਂਟ ਆਪ ਕਹਿੰਦੀ ਹੈ ਕਿ ਬੱਚਾ ਉੱਥੇ ਆ ਕੇ ਫੀਸ ਪੇ ਕਰ ਸਕਦਾ ਹੈ। ਉਹਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਉਹ ਫੀਸ ਉੱਥੇ ਜਾ ਕੇ ਪੇ ਕਰੋ, ਤੇ ਮੈਂ ਫਿਰ ਉਹ ਠੱਗੀ ਮਾਰ ਰਿਹਾ?
ਜਿੱਦਾਂ ਕਿ ਤੁਸੀਂ ਬਹੁਤ ਸੀ ਵੀਡੀਓਜ਼ 'ਚ ਬੋਲਿਆ ਕਿ ਬੱਚੇ ਨੂੰ IELTS ਦੀ ਵੀ ਲੋੜ ਨਹੀਂ ਹੈ, ਉਹ ਉਸ ਤੋਂ ਬਿਨਾਂ ਵੀ ਜਾ ਸਕਦਾ ਹੈ। ਤੁਸੀਂ ਕਿੰਨੇ ਵੀਜ਼ੇ ਲੈ ਚੁੱਕੇ ਹੋ ਹੁਣ ਤੱਕ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ ਤੇ ਅਸੀਂ ਅੱਜ USA Study Visa ਬਾਰੇ ਗੱਲ ਕਰ ਰਹੇ ਹਾਂ। ਸਾਡੇ ਨਾਲ ਅਰੁਣ ਸ਼ਰਮਾ ਜੀ, ਜੋ ਕਿ Turbo ਇਮੀਗ੍ਰੇਸ਼ਨ ਦੇ ਵੀਜ਼ਾ ਐਕਸਪਰਟ ਮੌਜੂਦ ਹਨ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਰੁਣ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ।
ਇੱਕ ਗੱਲ ਮੈਨੂੰ ਬਹੁਤ ਹੈਰਾਨ ਤੇ ਪਰੇਸ਼ਾਨ ਕਰ ਰਹੀ ਹੈ ਕਿ ਤੁਸੀਂ 5 ਲੱਖ ਵਿੱਚ USA ਦਾ ਵੀਜ਼ਾ ਲਵਾ ਰਹੇ ਹੋ, ਕਿ ਤੁਸੀਂ ਦਾਨ ਪੁੰਨ ਕਰ ਰਹੇ ਹੋ ਕਿ ਠੱਗੀਆਂ ਮਾਰ ਰਹੇ ਹੋ? ਕਿ ਬਾਕੀ ਏਜੰਟਸ ਵਾਂਗਣ ਕੈਮਰੇ ਤੇ ਕੁਝ ਹੋਰ ਤੇ ਆਪਣੇ ਆਫਿਸ ਬੁਲਾ ਕੇ 25 25 30 30 ਲੱਖ ਦੀ ਡਿਮਾਂਡ ਤਾਂ ਨਹੀਂ ਕਰ ਰਹੇ?
ਇੱਕ ਪਾਸੇ ਮਾਰਕੀਟ ਦੇ ਵਿੱਚ ਲੋਕੀ 25 25 30 30 ਲੱਖ ਰੁਪਈਆ ਲੈ ਰਹੇ ਨੇ, ਮੈਂ ਕਹਿ ਰਿਹਾ ਸਿਰਫ 5 ਲੱਖ, ਤੇ ਤੁਸੀਂ ਮੈਨੂੰ ਕਹਿ ਰਹੇ ਹੋ ਮੈਂ ਦਾਨ ਪੁੰਨ ਕਰ ਰਿਹਾ ਜਾਂ ਠੱਗੀ ਮਾਰ ਰਿਹਾ। USA government ਆਪ ਕਹਿੰਦੀ ਹੈ ਕਿ ਤੁਸੀਂ ਫੀਸ ਉੱਥੇ ਆ ਕੇ ਪੇ ਕਰ ਸਕਦੇ ਹੋ। ਜੇ ਬੱਚੇ ਨੂੰ ਉੱਥੇ ਜਾ ਕੇ ਫੀਸ ਪੇ ਕਰਨ ਦੀ ਆਪਸ਼ਨ ਹੈਗੀ ਹੈ, ਤੇ ਮੈਂ ਉਹਦੇ ਤੋਂ ਉਹਨੂੰ ਆਪਸ਼ਨ ਦੇ ਰਿਹਾ ਕਿ ਤੁਸੀਂ ਉਹ ਫੀਸ ਉੱਥੇ ਜਾ ਕੇ ਪੇ ਕਰੋ, ਤੇ ਮੈਂ ਫਿਰ ਉਹ ਠੱਗੀ ਮਾਰ ਰਿਹਾ?
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਏਜੰਟ ਇੱਥੇ ਵੀ ਬਹਿ ਕੇ 20 20 25 25 ਲੱਖ ਰੁਪਇਆ ਲੈ ਰਹੇ, ਕਿ ਉਹ ਠੱਗੀਆਂ ਮਾਰ ਰਹੇ ਹੈ?
ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਠੱਗੀਆਂ ਮਾਰ ਰਹੇ ਨੇ। ਮੈਂ ਤਾਂ ਇਹ ਕਹਿ ਰਿਹਾ ਹਾਂ ਕਿ ਬੱਚੇ ਕੋਲ ਆਪਸ਼ਨ ਹੈ ਕਿ ਉਹ ਉੱਥੇ ਜਾ ਕੇ ਪੇ ਕਰ ਸਕਦਾ ਹੈ। ਉਹਨੂੰ ਇੱਥੇ ਫੀਸਾਂ ਦੇ ਨਾਂ ਤੇ 25-30 ਲੱਖ ਰੁਪਈਆ ਦੇਣ ਦੀ ਲੋੜ ਨਹੀਂ। ਉਹ ਸਿਰਫ ਤੇ ਸਿਰਫ 5 ਲੱਖ ਰੁਪਏ ਦੇ ਵਿੱਚ USA Study Visa ਤੇ ਜਾ ਸਕਦਾ ਹੈ। 2 ਮਿੰਟ ਦੀ ਇੰਟਰਵਿਊ ਹੈ, ਇੰਟਰਵਿਊ ਕਲੀਅਰ ਕਰੇ, ਬੇਸਿਕ ਜਿਹੀ ਇੰਟਰਵਿਊ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਯੂਨੀਵਰਸਿਟੀ ਦੀ ਫੀਸ USA ਜਾ ਕੇ ਪੇ ਕੀਤੀ ਜਾ ਸਕਦੀ ਹੈ?
ਬਿਲਕੁਲ।
ਜੇ ਏਅਰਪੋਰਟ ਤੇ ਇਮੀਗ੍ਰੇਸ਼ਨ ਆਫੀਸਰ ਬੱਚਿਆਂ ਨੂੰ ਫੀਸਾਂ ਬਾਰੇ ਪੁੱਛਣ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਐਕਚੁਅਲ ਵਿੱਚ ਪਹਿਲਾਂ ਤਾਂ ਇਸ ਤਰ੍ਹਾਂ ਦੀ ਕੋਈ ਪੁੱਛਗਿੱਛ ਵਾਲੀ ਹੈ ਹੀ ਨਹੀਂ ਸਿਨੈਰੀਓ। 100% ਬੱਚੇ ਨੂੰ ਫੀਸਾਂ ਬਾਰੇ ਨਹੀਂ ਪੁੱਛਿਆ ਜਾਏਗਾ, ਕਿਉਂਕਿ ਯੂਐਸ ਗਵਰਨਮੈਂਟ ਆਪ ਕਹਿੰਦੀ ਹੈ ਕਿ ਬੱਚਾ ਉੱਥੇ ਆ ਕੇ ਫੀਸ ਪੇ ਕਰ ਸਕਦਾ। ਫਿਰ ਵੀ ਜੇ ਤੁਹਾਡੇ ਮਨ 'ਚ ਕੋਈ ਐਦਾਂ ਦਾ ਸਵਾਲ ਹੈ ਕਿ ਸਾਨੂੰ ਏਅਰਪੋਰਟ ਤੇ ਸਵਾਲ ਜਵਾਬ ਨਾ ਹੋਵੇ, ਸਾਡੇ ਤੋਂ ਪੁੱਛਗਿੱਛ ਨਾ ਹੋ ਜਾਏ ਕਿਤੇ, ਤੇ ਤੁਹਾਡੀ I-20 ਉੱਤੇ ਤੁਹਾਡੇ ਐਡਮਿਸ਼ਨ ਕਾਉਂਸਲਰ ਬਾਰੇ ਲਿਖਿਆ ਹੁੰਦਾ। ਤੁਸੀਂ ਐਦਾਂ ਦਾ ਕੋਈ ਸਿਨੈਰੀਓ ਆਉਂਦਾ, ਤੁਸੀਂ ਉਹਨਾਂ ਦੇ ਨਾਲ ਉੱਦਾਂ ਦੀ ਗੱਲ ਕਰਵਾ ਸਕਦੇ ਹੋ। ਉਹ ਉਹਨਾਂ ਨੂੰ ਆਪਣੇ ਆਪ ਹੀ ਗਾਈਡ ਕਰਨਗੇ ਕਿ ਬੱਚਾ ਇੱਥੇ ਐਕਚੁਅਲ ਵਿੱਚ ਪੜ੍ਹਨ ਹੀ ਆ ਰਿਹਾ।
ਜਿੱਦਾਂ ਕਿ ਤੁਸੀਂ ਬਹੁਤ ਸੀ ਵੀਡੀਓਜ਼ 'ਚ ਬੋਲਿਆ ਕਿ ਬੱਚੇ ਨੂੰ IELTS ਦੀ ਵੀ ਲੋੜ ਨਹੀਂ ਹੈ, ਉਹ ਉਸ ਤੋਂ ਬਿਨਾਂ ਵੀ ਜਾ ਸਕਦਾ ਹੈ।
ਜੀ ਬਿਲਕੁਲ, ਅਗਰ ਬੱਚੇ ਦੇ 40% ਮਾਰਕਸ ਨੇ, 50% ਮਾਰਕਸ ਨੇ, ਬੱਚੇ ਨੇ ਆਈਲੈਟਸ ਨਹੀਂ ਕੀਤੀ ਤੇ ਉਹ USA ਜਾ ਸਕਦਾ ਹੈ। ਈਵਨ ਦੋ ਅਗਰ ਉਹਦਾ ਪੜ੍ਹਾਈ 'ਚ 10 ਸਾਲ ਤੱਕ ਦਾ ਗੈਪ ਵੀ ਪੈ ਚੁੱਕਿਆ, ਤਾਂ ਵੀ ਉਹ ਐਲੀਜੀਬਲ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕਰ ਸਕਦਾ ਹੈ ਤੇ ਨਾਲ ਦੀ ਨਾਲ ਕੰਮ ਵੀ ਕਰ ਸਕਦਾ ਹੈ।
ਮੈਂ ਇਹ ਵੀ ਰਿਊਮਰ ਸੁਣਿਆ ਹੈ ਕਿ ਬੱਚਿਆਂ ਨੂੰ ਬੜੇ ਔਖੇ ਕੁਐਸਚਨ ਪੁੱਟ ਕੀਤੇ ਜਾਂਦੇ ਇੰਟਰਵਿਊ ਦੇ ਟਾਈਮ।
ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਡਾ ਨਾਂ ਕੀ ਹੈ, ਤੁਸੀਂ ਕਿੰਨਾ ਪੜ੍ਹੇ ਹੋ, ਤੁਹਾਡੀ ਪੜ੍ਹਾਈ ਤੇ ਪੈਸਾ ਕੌਣ ਲਾ ਰਿਹਾ ਹੈ, ਕਿ ਜਿਹੜੀ ਯੂਨੀਵਰਸਿਟੀ 'ਚ ਤੁਸੀਂ ਪੜ੍ਹਨ ਚੱਲੇ ਹੋ ਉਹਦੇ 'ਚ ਕਿਹੜਾ ਕੋਰਸ ਲਿਆ ਹੈ, ਤੇ ਕੀ ਇਹ ਔਖੇ ਸਵਾਲ ਨੇ?
ਇੱਕ ਹੋਰ ਗੱਲ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗੀ, ਜੇ 5 ਸਾਲ ਦਾ ਗੈਪ ਪੈ ਜਾਏ ਤਾਂ ਵੀ ਕਰ ਸਕਦੇ ਹਾਂ ਅਪਲਾਈ?
ਮੈਂ ਆਲਰੇਡੀ ਇਹਦੇ ਵਿੱਚ ਬੋਲ ਚੁੱਕਿਆ, ਜੇ ਤੁਹਾਡਾ 10 ਸਾਲ ਦਾ ਗੈਪ ਹੈ, 12 ਸਾਲ ਦਾ ਗੈਪ ਹੈ, ਕਿਸੇ ਵੀ ਰੀਜ਼ਨ ਕਰਕੇ, ਪ੍ਰੋਪਰ ਜਸਟੀਫਿਕੇਸ਼ਨ ਹੈ, ਤੁਸੀਂ ਅਪਲਾਈ ਕਰ ਸਕਦੇ ਹੋ, because 2 minute the interview ਹੈ। ਸਾਰੀ ਤਿਆਰੀ ਅਸੀਂ ਕਰਾਵਾਂਗੇ, ਸਾਰਾ ਹੀ ਬੱਚੇ ਦੀ ਤਿਆਰੀ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਡੀ ਹੁੰਦੀ ਹੈ, ਠੀਕ ਹੈ। ਬੱਚੇ ਨੇ ਸਿਰਫ ਤੇ ਸਿਰਫ 2 ਮਿੰਟ ਦੀ ਇੰਟਰਵਿਊ ਅਟੈਂਡ ਕਰਨੀ ਹੈ ਤੇ ਆਪਣਾ ਫਿਊਚਰ ਆਪ ਬਣਾਉਣਾ ਹੈ।
ਫੰਡਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਇਹ ਕਿੰਨੇ ਪੁਰਾਣੇ ਚਾਹੀਦੇ ਹਨ ਤੁਹਾਨੂੰ?
ਜੀ, US government ਨੂੰ ਤੁਹਾਡੇ ਫੰਡਾਂ ਦੇ ਨਾਲ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ ਹੈਗਾ। ਜੇ ਤੁਹਾਡੇ ਕੋਲ ਰੀਸੈਂਟ ਫੰਡਸ ਨੇ, ਸਫੀਸ਼ੀਐਂਟ ਫੰਡਸ ਨੇ, ਜਿੰਨੀ ਕੁ ਰਿਕੁਆਇਰਮੈਂਟ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਐਜ਼ ਸੱਚ ਫੰਡਾਂ ਨੂੰ ਲੈ ਕੇ ਕਿ ਤੁਹਾਡੇ ਕੋਲ ਆਸਟ੍ਰੇਲੀਆ, ਨਿਊਜ਼ੀਲੈਂਡ ਵਾਂਗੂ 3-3, 6-6 ਮਹੀਨੇ ਪੁਰਾਣੇ ਫੰਡ ਹੋਣੇ ਚਾਹੀਦੇ ਆ, ਐਜ਼ ਸੱਚ ਕੋਈ ਇਦਾਂ ਦੀ ਰਿਕੁਆਇਰਮੈਂਟ ਨਹੀਂ ਹੈ। ਸੋ ਰੀਸੈਂਟ ਫੰਡਸ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਪੁੱਛੋ।
ਤੁਸੀਂ ਕਿੰਨੇ ਵੀਜ਼ੇ ਲੈ ਚੁੱਕੇ ਹੋ ਹੁਣ ਤੱਕ?
ਗੱਲ ਕਰੀਏ ਵੀਜ਼ਿਆਂ ਦੀ, ਤੁਸੀਂ ਸਾਡੇ ਦਫ਼ਤਰ ਵਿਜ਼ਿਟ ਕਰੋ, ਆਪ ਵੀਜ਼ੇ ਲੱਗੇ ਹੋਏ ਦੇਖੋ। ਇਹ ਵੀ ਦੇਖੋ ਕਿ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਬੱਚੇ ਸਾਡੇ ਕੋਲ USA study visa ਲਈ ਤਿਆਰੀ ਕਰ ਰਹੇ ਨੇ, ਕੀ ਉਹ ਮੈਰਿਡ ਨੇ, ਕੀ ਉਹ ਸਿੰਗਲ ਨੇ। ਈਵਨ ਦੋ ਸਾਡੇ ਕੋਲ ਉਹ ਵੀ ਬੱਚੇ ਤਿਆਰੀ ਕਰ ਰਹੇ ਨੇ ਜਿਨ੍ਹਾਂ ਦੇ ਬੱਚੇ ਵੀ ਨੇ। ਸੋ USA ਜਾਣਾ ਹੈ, ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾ ਸਕਦੇ ਹੋ। ਇਨਫੈਕਟ ਜੇ ਤੁਹਾਡੇ ਮਨ 'ਚ ਡਾਊਟ ਹੈ ਕਿ ਮੇਰਾ ਸਪਾਊਸ ਇੰਗਲਿਸ਼ ਨਹੀਂ ਬੋਲ ਸਕਦਾ ਤੇ ਪਤਾ ਨਹੀਂ ਉਹ ਇੰਟਰਵਿਊ ਕੱਢ ਪਾਏਗਾ ਕਿ ਨਹੀਂ, ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ USA ਦੇ ਵਿੱਚ ਡਿਪੈਂਡੈਂਟ ਨੂੰ ਲੈ ਕੇ ਇੰਟਰਵਿਊ ਦੇ ਵਿੱਚ ਇੰਗਲਿਸ਼ ਦਾ ਕੋਈ ਰੌਲਾ ਨਹੀਂ ਹੈ। ਤੁਸੀਂ ਹਿੰਦੀ ਜਾਂ ਪੰਜਾਬੀ ਦੇ ਵਿੱਚ ਵੀ ਇੰਟਰਵਿਊ ਦੇ ਕੇ ਆਪਣਾ ਵੀਜ਼ਾ ਲੈ ਸਕਦੇ ਹੋ।
ਤੁਸੀਂ ਸਾਰੇ ਫਰੈਸ਼ ਕੇਸ ਹੀ ਲਾਏ ਹਨ ਕਿ ਕੋਈ ਰਿਫਿਊਜ਼ਲ ਵੀ ਹੈਗਾ ਤੁਹਾਡੇ ਕੋਲ?
ਜੀ, ਰਿਫਿਊਜ਼ਲ ਵੀ ਲਗਾਈ ਦੇ ਨੇ, ਫਰੈਸ਼ ਵੀ ਲਗਾਏ ਦੇ ਨੇ।
ਰਿਫਿਊਜ਼ਲ ਬਾਰੇ ਕੁਝ ਕਹਿਣਾ ਚਾਹੋਗੇ?
ਜਿਹੜੇ ਵੀ ਬੱਚੇ 1 ਸਾਲ ਦੇ ਅੰਦਰ ਅੰਦਰ ਰਿਫਿਊਜ਼ ਹਨ ਤੇ ਉਹਨਾਂ ਦੀ ਸੈਵਿਸ ਫੀਸ ਵੈਲਿਡ ਹੈ ਤੇ ਉਹ ਦੁਬਾਰਾ ਅਪਲਾਈ ਕਰ ਸਕਦੇ ਨੇ ਬਿਨਾਂ ਸੈਵਿਸ ਫੀ ਪੇ ਕੀਤੇ।
ਕੀ ਪੜ੍ਹਾਈ ਦੇ ਨਾਲ ਨਾਲ ਬੱਚਾ ਉੱਥੇ ਕੰਮ ਵੀ ਕਰ ਸਕਦਾ ਹੈ? ਤੇ ਬੱਚਿਆਂ ਦੇ ਫਿਊਚਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ USA ਦੇ?
ਜੇ ਬੱਚਾ ਉੱਥੇ ਸਟੂਡੈਂਟ ਵੀਜ਼ੇ ਤੇ ਹੈ ਤੇ ਬੱਚਾ ਉੱਥੇ ਮੰਡੇ ਟੂ ਫਰਾਈਡੇ 20 ਆਵਰਸ ਕੰਮ ਕਰ ਸਕਦਾ ਹੈ। ਐਂਡ ਅਗਰ ਗੱਲ ਕਰੀਏ ਫਿਊਚਰ ਦੀ, ਤੇ ਅੱਜ ਦੀ ਡੇਟ ਦੇ ਵਿੱਚ USA ਹਰ ਪੰਜਾਬੀ ਦਾ ਸੁਪਨਾ ਹੈ। ਹਰ ਬੰਦਾ ਕਹਿੰਦਾ ਹੈ ਕਿ ਮੈਂ USA ਪਹੁੰਚ ਜਾਵਾਂ। ਇਹਦੇ ਲਈ ਤੁਸੀਂ ਕਈ ਵਾਰੀ ਸੁਣਿਆ ਹੋਵੇਗਾ ਕਿ ਲੋਕੀ ਬਹੁਤ ਸਾਰੇ ਗਲਤ ਰਸਤੇ ਵੀ ਅਪਣਾਉਂਦੇ ਨੇ, ਰਾਈਟ? ਜੇ ਉੱਥੇ ਫਿਊਚਰ ਹੈਗਾ ਤਾਂ ਹੀ ਤੇ ਲੋਕੀ ਉੱਥੇ ਜਾਣਾ ਚਾਹੁੰਦੇ ਨੇ। ਸੋ ਉੱਥੇ ਜੌਬ ਓਪਰਚੁਨਿਟੀਜ਼ ਬਹੁਤ ਹੈ ਤੇ ਫਿਊਚਰ ਉੱਥੇ ਬੱਚੇ ਦਾ ਬਹੁਤ ਬ੍ਰਾਈਟ ਹੈ। ਸੋ ਇਸ ਲਈ ਉੱਥੇ ਜਿਹੜੀ ਜੌਬਸ ਐਂਡ ਜਿਹੜੀ ਅਰਨਿੰਗ ਹੈ, ਉਹ ਬੱਚੇ ਨੂੰ ਬਹੁਤ ਹੀ ਅੱਛੀ ਮਿਲਦੀ ਹੈ। ਜਿਵੇਂ ਕਿ ਤੁਸੀਂ ਫਿਊਚਰ ਦੇ ਬਾਰੇ ਗੱਲ ਕੀਤੀ, ਜਿਵੇਂ ਇੱਥੇ ਲੋਕੀ ਵੇਖੋ ਸਟੂਡੈਂਟ ਵੀਜ਼ਾ, ਟੂਰਿਸਟ ਵੀਜ਼ਾ, ਅਸੀਂ ਤਾਂ ਆਪ ਗਾਈਡ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਸਟੂਡੈਂਟ ਵੀਜ਼ਾ ਤੇ ਜਾਓ, ਟੂਰਿਸਟ ਵੀਜ਼ਾ ਤੇ ਜਾਓ, ਠੀਕ ਹੈ, ਉੱਧਰ ਦੀ ਬਿਊਟੀ ਨੂੰ ਐਕਸਪਲੋਰ ਕਰੋ ਜੇ ਤੁਸੀਂ ਉੱਥੇ ਜਾਂਦੇ ਹੋ ਤੇ। ਬਟ ਫਿਰ ਵੀ ਕੁਝ ਮੇਰੇ ਵੀਰ ਭਰਾ ਜਾਂ ਭੈਣਾਂ ਨੇ ਜਿਹੜੇ ਕਿ ਗਲਤ ਰਸਤਾ ਅਪਣਾਉਂਦੇ ਨੇ। ਪਹਿਲਾਂ ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ USA ਜਾਣ ਲਈ ਉਹਨਾਂ ਦੀ ਅੰਬੈਸੀਆਂ ਨੇ ਦਿੱਲੀ, ਮੁੰਬਈ, ਹੈਦਰਾਬਾਦ, ਚੇਨਈ, ਕੋਲਕਾਤਾ। ਤੁਸੀਂ ਇੱਕ ਵਾਰੀ ਉੱਥੇ ਇੰਟਰਵਿਊ ਦਿਓ ਤੇ ਉੱਥੇ ਆਪਣਾ ਜਦੋਂ ਤੁਸੀਂ ਇੰਟਰਵਿਊ ਦੇ ਲੋਗੇ ਤੇ ਤੁਹਾਨੂੰ ਇਹ ਰਸਤੇ ਤੇ ਜਾਣ ਦੀ ਲੋੜ ਨਹੀਂ ਪਏਗੀ। ਸੈਕਿੰਡ, ਜਿਹੜੀ ਤੁਸੀਂ ਮੈਨੂੰ ਗੱਲ ਪੁੱਛੀ ਕਿ ਬੱਚੇ ਦਾ ਫਿਊਚਰ ਕੀ ਹੈ, ਅਗਰ ਉੱਥੇ ਕੋਈ ਫਿਊਚਰ ਨਾ ਹੁੰਦਾ ਤੇ ਲੋਕੀ 50-50 ਲੱਖ ਰੁਪਈਆ ਲਾ ਕੇ, ਡੌਂਕੀਆਂ ਲਾ ਕੇ ਨਾ ਜਾਂਦੇ। ਕਿਸੇ ਹੋਰ ਕੰਟਰੀ ਦੀ ਤੁਸੀਂ ਡੌਂਕੀ ਸੁਣੀ ਅੱਜ ਤੱਕ? ਸਿਰਫ USA ਦੀ ਹੀ ਕਿਉਂ ਲੱਗਦੀ ਹੈ?
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਲੋਕਾਂ ਨੂੰ ਡੰਕੀ ਦਾ ਰਸਤਾ ਨਹੀਂ ਅਪਣਾਉਣਾ ਚਾਹੀਦਾ।
ਜੰਗਲਾਂ ਦੇ ਵਿੱਚੋਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਤੇ ਉਧਰ ਰਸਤਾ ਅਪਣਾਉਣਾ ਚਾਹੋਗੇ? ਤੁਸੀਂ ਕਿਹੜਾ ਰਸਤਾ ਅਪਣਾਉਣਾ ਚਾਹੋਗੇ?
ਅਸੀਂ ਤਾਂ ਸਿੱਧਾ ਹੀ ਅਪਣਾਉਣਾ ਚਾਹਾਂਗੇ।
ਮੇਰਾ ਵੀ ਸਾਰਿਆਂ ਨੂੰ ਇਹੀ ਸੁਜੈਸ਼ਨ ਹੈ ਜੀ, ਤੁਸੀਂ ਬਿਲਕੁਲ ਮੈਮ ਵਾਂਗੂ ਸਹੀ ਡਿਸੀਜਨ ਲਵੋ, ਸਹੀ ਟਾਈਮ ਤੇ ਲਓ, ਸਹੀ ਕੰਸਲਟੈਂਟ ਦੀ ਚੋਣ ਕਰੋ ਤੇ ਉਹਨਾਂ ਕੋਲ ਜਾ ਕੇ ਆਪਣੇ ਫਿਊਚਰ ਬਾਰੇ ਪੁੱਛੋ ਤੇ ਆਪਣਾ ਫਿਊਚਰ ਆਪ ਬਣਾਓ।
ਤੁਹਾਡੀਆਂ ਗੱਲਾਂ ਸੁਣ ਕੇ ਤਾਂ ਮੈਂ ਆਪ ਬਹੁਤ ਐਕਸਾਈਟਿਡ ਹੋ ਗਈ ਹਾਂ ਵੀਜ਼ਾ ਲਵਾਉਣ ਲਈ। ਮੈਨੂੰ ਤੇ ਮੇਰੇ ਦਰਸ਼ਕਾਂ ਨੂੰ ਇਸ ਪ੍ਰੋਸੈਸ ਬਾਰੇ ਕੁਝ ਦੱਸੋਗੇ ਤੁਸੀਂ?
ਜੇ ਤੁਸੀਂ ਪਲੱਸ 2 ਪਾਸ ਹੋ, ਤੁਹਾਡੇ 40-50% ਨੇ, ਬਿਨਾਂ ਆਇਲਸ ਹੋ, ਪੜ੍ਹਾਈ 'ਚ 10-12 ਸਾਲ ਦਾ ਗੈਪ ਪੈ ਚੁੱਕਿਆ ਹੈ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਕੰਮ ਕਰ ਰਹੇ ਹੋ ਤੇ ਜਾ ਕੇ ਉੱਥੇ ਪੜ੍ਹਾਈ ਦੇ ਨਾਲ ਨਾਲ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਹੇਠ ਲਿਖੇ ਨੰਬਰ 88713 81713 ਤੇ ਇੱਕ ਵਾਰੀ ਕੰਟੈਕਟ ਕਰੋ, ਆਪਣੀ ਫ੍ਰੀ 'ਚ ਪ੍ਰੋਫਾਈਲ ਅਸੈਸ ਕਰਾਓ ਤੇ ਆਪਣਾ USA ਜਾਣ ਦਾ ਸੁਪਨਾ ਸਾਕਾਰ ਕਰੋ।